ਲੁਧਿਆਣਾ ਅਲਕਾ ਸੈਂਟਰਲ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿਖੇ ਗਰਮੀ ਦੀਆਂ ਛੁੱਟੀਆਂ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਸੋਹਣੇ-ਸੋਹਣੇ ਕੱਪੜੇ ਵੰਡੇ ਗਏ। ਇਸ ਦੌਰਾਨ ਬੱਚਿਆਂ ਦੇ ਚਿਹਰੇ ਖੁਸ਼ੀ ਨਾਲ ਖਿੜ ਉઠੇ। ਇਹ ਕਦਮ ਨਾ ਸਿਰਫ ਉਹਨਾਂ ਦੇ ਮਨੋਬਲ ਨੂੰ ਵਧਾਉਂਦਾ ਹੈ ਸਗੋਂ ਸਮਾਜ ਵਿੱਚ ਇੱਕ ਸਕਾਰਾਤਮਕ ਸੁਨੇਹਾ ਵੀ ਦਿੰਦਾ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਸੰਭਾਲ ਅਤੇ ਸੁਵਿਧਾਵਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ। ਸਸੋਕੇ ਲੁਧਿਆਣਾ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਕਿਹਾ ਕਿ ਗਰਮੀ ਦੇ ਮੌਸਮ ਦੇ ਵਿੱਚ ਬੱਚਿਆਂ ਨੂੰ ਗਰਮੀ ਦੇ ਕੱਪੜੇ ਵੰਡੇ ਜਾਂਦੇ ਹਨ ਅਤੇ ਸਰਦੀ ਦੇ ਮੌਸਮ ਦੀ ਸ਼ੁਰੂਆਤ ਤੋਂ ਪਹਿਲਾਂ ਇਹਨਾਂ ਵਿਦਿਆਰਥੀਆਂ ਨੂੰ ਸਰਦੀਆਂ ਦੇ ਕੱਪੜੇ ਦਿੱਤੇ ਜਾਂਦੇ ਨੇ ਤਾਂ ਜੋ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋ ਸਕੇ ਹਰ ਸਾਲ ਅਸੀਂ ਜਿਹੜੇ ਬੱਚੇ ਆ ਇਹਨਾਂ ਨੂੰ ਸਰਦੀਆਂ ਦੀ ਡਰੈੱਸ ਵੀ ਗਰਮੀਆਂ ਦੀ ਡਰੈੱਸ ਵੀ 500 ਬੱਚਾਾਂ ਵਾਂ ਸਾਰੀਆਂ ਕਲਾਸਾਂ ਨੂੰ ਇਹਨਾਂ ਨੂੰ ਸਰਦੀਆਂ ਵੇਲੇ ਸਰਦੀਆਂ ਦੀ ਡਰੈੱਸ ਦੇਈ ਦੀ ਆ ਗਰਮੀਆਂ ਵੇਲੇ ਗਰਮੀਆਂ ਦੀ ਕਿ ਇਹ ਬੱਚਿਆਂ ਦੇ ਨਾਲ ਖੜਨਾ ਤੇ ਬੱਚਿਆਂ ਦੀ ਜਿਹੜੀ ਇਹ ਵਧੀਆ ਇੱਕ ਪਾਇਆ ਹੋਇਆ ਜਿਹੜਾ ਪਹਿਰਾਵਾ ਵਾ ਉਹ ਬੱਚਿਆਂ ਦੇ ਖੂਬਸੂਰਤ ਲੱਗਿਆ ਸੀ ਸਾਰੇ ਹੀ ਰਾਜੂ ਜੀ ਗੋਰਾ ਜੀ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਔਰ ਅਸੀਂ ਸਾਰੇ ਸਾਥੀ ਰਲ ਕੇ ਸਾਡੇ ਆਦੇਸ਼ ਵਜਾਜ ਜੀ ਤੇ ਉਹਨਾਂ ਦਾ ਸਾਰਾ ਸਟਾਪ ਅਸੀਂ ਸਾਰੇ ਹਰ ਇੱਕ ਸਾਲ ਇਹ 세 ਤਰ੍ਹਾਂ ਹੀ ਬੱਚਿਆਂ ਨੂੰ ਡਰੈੱਸਾਂ ਦਿੰਨੇ ਆ ਦੋ ਸਰਦੀਆਂ ਨੂੰ ਸਰਦੀਆਂ ਵਾਲੀ ਗਰਮੀਆਂ ਨੂੰ ਗਰਮੀਆਂ ਵਾਲੀ ਇਹ ਕਿਉਂਕਿ ਜ਼ਰੂਰੀ ਆ ਬੱਚਿਆਂ ਦਾ ਇਹਦੇ ਨਾਲ ਇੱਕ ਤਾਂ ਮਨੋਬਲ ਵੱਧਦਾ ਇੱਕ ਬੱਚਿਆਂ ਦੇ ਵਿੱਚ ਜੋਸ਼ ਵੱਧਦਾ ਵਾ ਵੀ ਅਸੀਂ ਆਪਣੇ ਸਕੂਲ ਜਾਵਾਂਗੇ ਤੇ ਸਾਨੂੰ ਵਧੀਆ ਡਰੈੱਸ ਤੇ ਵਧੀਆ ਕੱਪੜੇ ਪਾ ਕੇ ਜਾਣ ਦਾ ਮੌਕਾ ਮਿਲੂਗਾ ਇਸ ਕਰਕੇ ਇੱਥੇ ਵਿਚਾਰੇ ਮਾ ਤੜਪ ਜਿਹੜੇ ਆਮ ਮਿਹਨਤੀ ਬੰਦੇ ਆ ਉੱਥੇ ਗਵਰਨਮੈਂਟ ਸਕੂਲ ਦੇ ਅੰਦਰ ਬੱਚੇ ਪੜ੍ਹਦੇ ਆ ਇਹਨਾਂ ਦੇ ਨਾਲ ਅਸੀਂ ਹਰ ਤਰ੍ਹਾਂ ਜੋ ਵੀ ਇੱਥੇ ਦੀ ਜ਼ਰੂਰਤ ਆ ਸਰਕਾਰ ਦਾ ਤਾਂ ਹੈ ਹੀ ਇੱਕ ਏਜੰਡਾ ਇਹੀ ਆ ਐਜੂਕੇਸ਼ਨ ਤੇ ਹੈਲਥ ਦੇ ਉੱਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੁਪਰੀਮੋ ਅਰਵਿੰਦ ਕੇਧਿਵਾਲ ਜੀ ਸਾਡਾ ਸਾਰਿਆਂ ਦਾ ਮਿਸ਼ਨ ਆ ਕਿਉਂਕਿ ਮਿਸ਼ਨ ਬਣਾ ਕੇ ਜਦੋਂ ਕੋਈ ਚੀਜ਼ ਨੂੰ ਆਪਾਂ ਕਰਦੇ ਆ ਤਾਂ ਉਹਦੇ ਵਿੱਚ ਆਪਣੇ ਆਪ ਕਾਮਯਾਬੀ ਹੁੰਦੀ ਆ ਅਸੀਂ ਇਹ ਮਿਸ਼ਨ ਬਣਾ ਕੇ ਲੱਗੇ ਹੋਏ ਆ ਇਸ ਕੰਮ ਨੂੰ ਇਹ ਬੱਚਿਆਂ ਦਾ ਜਿਹੜਾ ਮਨੋਵਲਾ ਇਨੂੰ ਹੋਰ ਮਜ਼ਬੂਤ ਕਰਨਾ ਸਰ ਇਸ ਵਾਰ ਪ੍ਰਾਈਵੇਟ ਸਕੂਲਾਂ 'ਚ ਕਾਫੀ ਬੱਚੇ ਆਏ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੋਏ ਆ ਕਿੱਦਾਂ ਦੇਖਦੇ ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਤਾਂ ਲੋਕ ਪਾਉਂਦੇ ਸੀ ਕਿਸੇ ਸਰਕਾਰੀ ਸਕੂਲ 'ਚ ਬਹਿਣ ਨੂੰ ਜਗ੍ਹਾ ਨਹੀਂ ਸੀ ਜਿਹਦੇ ਬੱਚੇ ਨੂੰ ਬਹਿਣ ਨੂੰ ਜਗ੍ਹਾ ਨਾ ਮਿਲੇ ਉਹਨੇ ਫਿਰ ਉਹ ਸਕੂਲ 'ਚ ਕੀ ਪਾਉਣਾ ਅੱਜ ਤੁਸੀਂ ਦੇਖੋ ਨਿਹਾਰ ਬਦਲੀ ਪਈ ਆ ਪੰਜਾਬ ਦੇ ਜਿਹੜੇ ਅੱਜ ਆ ਤੁਸੀਂ ਮਾਰ ਕੇ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾਓ ਪੰਜਾਬ ਦੇ 3.5 ਕਰੋੜ ਲੋਕ ਇਸ ਗੱਲ ਦਾ ਮਾਨ ਕਰਦੇ ਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਿ ਜੋ ਕਿਹਾ ਵਾਅਦਿਆਂ ਦੇ ਵਿੱਚ ਪਹਿਲਾਂ ਤਾਂ ਸਰਕਾਰਾਂ ਵਾਅਦੇ ਕਰ ਲੈਂਦੀਆਂ ਸੀ ਕੋਈ ਵਾਅਦੇ ਆ ਵਾਦ 4.5 ਸਾਲ ਬਾਅਦ ਕਿਤੇ ਜਾ ਕੇ ਸ਼ਕਲਾਂ ਦਿਖਦੀਆਂ ਸੀ ਅੱਜ ਸਾਡੇ ਸਾਰੇ ਵਿਧਾਇਕਾਂ ਨੂੰ ਸਾਰੇ ਮੰਤਰੀ ਸਭਾ ਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਇਸ ਗੱਲ ਦਾ ਸਿੱਧਾ ਸੰਦੇਸ਼ ਆ ਵੀ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਾਓ ਜਿਹੜੇ ਸਕੂਲ ਨੇ ਜੋ ਸਕੂਲ ਦੀ ਜ਼ਰੂਰਤ ਆ ਉਹ ਡੀਸੀ ਸਾਹਿਬ ਨੂੰ ਦੱਸੋ ਐਜੂਕੇਸ਼ਨ ਮੰਤਰੀ ਦੇ ਨੋਟਿਚ ਲਿਆਓ ਹਰ ਕਾਮਾ ਜਿਹੜਾ ਵਾ ਅੱਜ ਤਾਂ ਹੀ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ 'ਚ ਮਾਪੇ ਪਾ ਰਿਆ ਉਹਨਾਂ ਨੂੰ ਦੇਖਦਾ ਵਾ ਵੀ ਆਉਣ ਵਾਲਾ ਭਵਿੱਖ ਜਿਹੜਾ ਵਾ ਇਹ ਵੀ ਮੈਂ ਤੁਹਾਡੇ ਲਈ ਦੱਸਣਾ ਚਾਹਣਾ ਜਿੰਨੇ ਉੱਚੇ ਪੱਦਾਂ ਦੇ ਉੱਤੇ ਅੱਜ ਲੋਕ ਬੈਠੇ ਆ ਪਾਵਰਾਂ ਦੇ ਵਿੱਚ ਉਹ ਅੱਦੇ ਨਾਲੋਂ ਜ਼ਿਆਦਾ ਸਰਕਾਰੀ ਸਕੂਲਾਂ ਦੇ ਵਿੱਚ ਵਿੱਦਿਆ ਪ੍ਰਾਪਤ ਕਰਕੇ ਅੱਜ ਉਹ ਨੌਕਰੀਆਂ ਦੇ ਬੈਠੇ ਆ ਇਸੀ ਤਰ੍ਹਾਂ ਹੀ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਰੌਣਕ ਵੱਧ ਰਹੀ ਆ। ਪਰ ਤੁਹਾਡੇ ਲਈ ਦੱਸਣਾ ਚਾਹਣਾ ਇਹ ਸਕੂਲ ਦੇ ਵਿੱਚ ਅਸੀਂ 3 ਸਾਲ ਹੋ ਗਏ ਹਰ ਰੋਜ਼ ਜਿਹੜਾ ਨਵਾਂ ਫਰੂਟ ਮੰਡੀ ਦੇ ਵਿੱਚ ਆਉਂਦਾ ਵਾ ਉਹ ਡੇਲੀ ਬੱਚਿਆਂ ਨੂੰ ਹਰ ਰੋਜ਼ ਚਾਹੇ ਸਰਦੀਆਂ ਚਾਹੇ ਗਰਮੀਆਂ ਉਹ ਡੇਲੀ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਹਰ ਤਰ੍ਹਾਂ ਦਾ ਫਰੂਟ ਜਿਹੜਾ ਵਾ ਨਵਾਂ ਫਰੂਟ ਆਉਂਦਾ ਉਹ ਨਵਾਂ ਫਰੂਟ ਦੇਈਦਾ ਇਸੇ ਤਰ੍ਹਾਂ ਹੀ ਲਗਾਤਾਰ ਇਹ ਕੰਮ ਨੂੰ ਜਾਰੀ ਰੱਖਾਂਗੇ ਸਾਡੇ ਆਦੇਸ਼ ਬਾਜਾਰ ਜੀ ਤੇ ਉਹਨਾਂ ਦੀ ਟੀਮ ਸਾਰੇ ਰਲ ਕੇ ਅਸੀਂ ਇਸ ਮਿਸ਼ਨ ਨੂੰ